ਪਿਆਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਮੈਂ ਤੁਹਾਡਾ ਹਰਮਨ ਪਿਆਰਾ Raja Chohle Wala ਲੈ ਕੇ ਆ ਗਿਆ ਜੀ ਇੱਕ ਹੋਰ ਸ਼ਾਨਦਾਰ ਵਲੋਗ। ਤੇ ਅੱਜ ਵਾਲਾ ਵਲੋਗ ਕਾਫੀ ਜ਼ਿਆਦਾ ਡਿਫਰੈਂਟ ਹੋਣ ਜਾ ਰਿਹਾ, ਜਿਵੇਂ ਕਿ ਥੰਬਨੇਲ ਤੇ ਤੁਸੀਂ ਦੇਖ ਕੇ ਕਲਿੱਕ ਕੀਤਾ ਏ। ਅੱਜ ਆਪਾਂ ਇੱਕ ਅਜਿਹੇ ਕਬੱਡੀ ਖਿਡਾਰੀ ਬਾਰੇ ਗੱਲ ਕਰਨ ਜਾ ਰਹੇ ਹਾਂ। ਮੈਂ ਤੁਹਾਨੂੰ ਇੱਕ ਅਜਿਹੇ ਕਬੱਡੀ ਖਿਡਾਰੀ ਬਾਰੇ ਜਾਣਕਾਰੀ ਦਊਂਗਾ। ਮੇਰੀ ਇਸ ਪ੍ਰਕਾਰ ਦੀ ਇਹ ਪਹਿਲੀ ਵੀਡੀਓ ਆ ਤੇ ਬਹੁਤ ਥੋੜ੍ਹੀਆਂ ਨਿੱਕੀਆਂ ਮੋਟੀਆਂ ਗਲਤੀਆਂ ਹੋ ਸਕਦੀਆਂ ਤੇ ਮੈਨੂੰ ਮਾਫ ਕਰ ਦਿਓ ਪਹਿਲਾਂ ਹੀ। ਤੇ ਅੱਜ ਜਿਨ੍ਹਾਂ ਬਾਰੇ ਆਪਾਂ ਗੱਲ ਕਰਨ ਜਾ ਰਹੇ ਹਾਂ ਵੀ ਇਹ ਕਬੱਡੀ ਖਿਡਾਰੀ ਇਕਲੌਤੇ ਅਜਿਹੇ ਕਬੱਡੀ ਖਿਡਾਰੀ ਨੇ ਜਿਨ੍ਹਾਂ ਨੇ ਗੋਲਡ ਮੈਡਲ ਜਿੱਤਿਆ ਵਾ ਓਲੰਪਿਕ ਦੇ ਵਿੱਚ। ਸਿਰਫ ਗੋਲਡ ਮੈਡਲ ਹੀ ਨਹੀਂ, ਇੱਕ ਅਜਿਹੇ ਦੇਸ਼ ਲਈ ਅਜਿਹਾ ਗੋਲਡ ਮੈਡਲ ਜਿੱਤਿਆ ਕਿ ਉਸ ਦੇਸ਼ ਲਈ ਬਹੁਤ ਹੀ ਵੱਧ ਮਾਇਨੇ ਵੀ ਰੱਖਦਾ ਵਾ। ਪਰ ਇਹ ਗੱਲ ਕਦੋਂ ਦੀ ਆ, ਕਦੋਂ ਇਹ ਸਭ ਕੁਝ ਹੋਇਆ, ਕੌਣ ਨੇ ਇਹ ਖਿਡਾਰੀ, ਇਹਨਾਂ ਦਾ ਪੂਰਾ ਨਾਮ ਕੀ ਆ, ਇਹ ਮੈਂ ਤੁਹਾਨੂੰ ਅੱਜ ਆਪਣੇ ਵਲੋਗ ਦੇ ਵਿੱਚ ਦੱਸੂੰਗਾ। ਤੇ ਮੈਂ ਕੁਛ ਅਲੱਗ ਟਰਾਈ ਕਰਨ ਦੀ ਕੋਸ਼ਿਸ਼ ਕਰਨ ਡਿਆ ਕਿਉਂਕਿ ਤੁਹਾਨੂੰ ਪਤਾ ਮੈਚ ਵਗੈਰਾ ਨਹੀਂ ਹੈਗੇ ਤੇ ਫਿਰ ਕੰਮ ਆਪਣਾ ਤੇ ਇਹੋ ਹੀ ਆ, ਫਿਰ ਕੁਛ ਨਾ ਕੁਛ ਤਾਂ ਸੋਚਣਾ ਪੈਣਾ ਵਾ, ਜੇ ਨਾ ਸੋਚਾਂਗੇ ਤਾਂ ਪਿੱਛੇ ਰਹਿ ਜਾਂਗੇ। ਕਿ ਜਿਸ ਖਿਡਾਰੀ ਬਾਰੇ ਆਪਾਂ ਅੱਜ ਤੁਹਾਡੇ ਨਾਲ ਗੱਲਬਾਤ ਕਰਾਂਗੇ, ਇਹ ਖਿਡਾਰੀ 90 ਦੇ ਦਸ਼ਕ ਦੇ ਵਿੱਚ ਬਹੁਤ ਹੀ ਜ਼ਿਆਦਾ, ਮਤਲਬ ਕਹਿ ਸਕਦੇ ਵੀ ਇੱਕ ਲੈਜੈਂਡਰੀ ਲੈਵਲ, ਜਦੋਂ ਇਹਨਾਂ ਨੇ ਖੇਡਣਾ ਸ਼ੁਰੂ ਕੀਤਾ ਉਦੋਂ ਲੈਜੈਂਡਰੀ ਲੈਵਲ ਤੇ ਹੀ ਖੇਡਿਆ। ਸ਼ੁਰੂਆਤ ਇਹਨਾਂ ਨੇ ਉੱਥੋਂ ਹੀ ਕੀਤੀ ਹੈ ਆਪਣੀ, ਕਿਉਂਕਿ ਜਦੋਂ ਇਹਨਾਂ ਨੂੰ ਜੱਫਾ ਪੈ ਜਾਂਦਾ ਹੁੰਦਾ ਸੀ ਤੇ ਕਬੱਡੀ ਦੀ ਕਮਿਊਨਿਟੀ ਦੇ ਵਿੱਚ ਸਾਰੇ ਪਾਸੇ ਲਾਲਾ ਲਾਲਾ ਹੋ ਜਾਂਦੀ ਕਿ ਵੀ ਫਲਾਨੇ ਜਾਫੀ ਨੇ ਵੀ ਇਸ ਖਿਡਾਰੀ ਨੂੰ ਜੱਫਾ ਪਾਇਆ ਵਾ। ਇਹਨਾਂ ਦਾ ਕੀ ਸੀ ਨਾਂ, ਆਪਾਂ ਤੁਹਾਨੂੰ ਸਾਰਾ ਕੁਝ ਦੱਸਾਂਗੇ, ਇਹਨਾਂ ਦੀ ਇੰਸਟਾਗ੍ਰਾਮ ਆਈਡੀ ਦੱਸਾਂਗੇ। ਬਾਕੀ ਤੁਹਾਡੀ ਸਾਰਿਆਂ ਦੀ ਇੱਕ ਛੋਟੀ ਜ਼ਿੰਮੇਵਾਰੀ ਵੀ ਹੈਗੀ ਆ, ਪਲੀਜ਼ ਉਹ ਵੀ ਆਪਣੀ ਪੂਰੀ ਕਰਿਓ। ਵੀਡੀਓ ਦੇ ਐਂਡ ਦੇ ਵਿੱਚ ਤੁਹਾਨੂੰ ਮੈਂ ਦੱਸੂੰਗਾ ਤੇ ਇਹਨਾਂ ਦੀ ਕੀ ਵਾ ਇੰਸਟਾਗ੍ਰਾਮ ਆਈਡੀ, ਉਹ ਵੀ ਤੁਹਾਨੂੰ ਮੈਂ ਵੀਡੀਓ ਦੇ ਐਂਡ ਵਿੱਚ ਦੱਸੂੰਗਾ। ਬਾਕੀ ਤੇ ਇੱਕ ਤੁਹਾਨੂੰ ਮੈਂ ਚੀਜ਼ ਦਿਖਾਉਣਾ ਮੈਂ ਵਲੋਗਿੰਗ ਵਾਲਾ ਡੰਡਾ, ਜਿਹਦੇ ਨਾਲ ਮੋਬਾਈਲ ਮੈਂ ਬੰਨ੍ਹਿਆ ਵਾ, ਮੇਰੇ ਕੋਲ ਜੁਗਾੜ ਨਹੀਂ ਕੋਈ ਹੈਗਾ ਸੀ। ਤੇ ਆਹ ਚੈੱਕ ਕਰਿਓ, ਤੁਹਾਨੂੰ ਮੈਂ ਦਿਖਾਉਣਾ ਕੁਛ। ਜੁਗਾੜ ਮੇਰੇ ਤੋਂ ਕੋਈ ਹੈਗਾ ਨਹੀਂ ਤੇ ਦੇਸੀ ਜੁਗਾੜ ਬਣਾ ਲਿਆ ਫਿਰ। ਪੰਜਾਬੀ ਤੁਹਾਨੂੰ ਪਤਾ ਜੁਗਾੜੀ ਹੁੰਦੇ ਆ। ਆਹ ਚੈੱਕ ਕਰੋ, ਇਹਦੇ ਨਾਲ ਬੰਨ੍ਹ ਕੇ ਮੈਂ ਮੋਬਾਈਲ ਦਾ ਫਿਰ ਡੰਡਾ ਜਿਹਾ ਬਣਾ ਲਿਆ। ਮੈਂ ਕਿਹਾ ਚਲੋ ਵੀਡੀਓ ਵਧੀਆ ਬਣਾਉਂਦੇ ਆ। ਤੇ ਫਿਲਹਾਲ ਸੋ ਜਿਨ੍ਹਾਂ ਦੇ ਬਾਰੇ ਆਪਾਂ ਅੱਜ ਗੱਲ ਕਰਨ ਜਾ ਰਹੇ ਹਾਂ, ਉਹਨਾਂ ਦਾ ਨਾਮ ਹੈ ਜੀ ਡੈਨੀਅਲ ਇਗਾਲੀ, IGALI, Daniel ਇਗਲੀ, ਇਗਾਲੀ। ਆਪਣੇ ਇੱਕ ਵੈਸੇ ਪ੍ਰੋਨਾਂਸੀਏਸ਼ਨ ਗਲਤ ਵਗੈਰਾ ਹੋ ਸਕਦੀ ਹੈ ਮੇਰੀ, ਕਿਉਂਕਿ ਇਹ ਬਾਹਰ ਦਾ ਨਾਮ ਆ, ਨਾਈਜੀਰੀਅਨ ਮੂਲ ਦਾ ਇਹ ਨਾਮ ਆ। ਤੇ ਕਬੱਡੀ ਕਮੈਂਟੇਟਰ ਕੀ ਕਹਿ ਕੇ ਬੁਲਾਉਂਦੇ ਸੀ? ਡੈਨੀਅਲ ਇਗਲੂ। ਇਗਲੂ ਆਹ ਚੀਜ਼ ਹੁੰਦੀ ਹੈ ਜੀ ਜਿਹੜੀ ਬਰਫ਼ ਦੀ ਬਣਦੀ ਆ। ਇਸ ਕਬੱਡੀ ਖਿਡਾਰੀ ਦਾ ਜੋ ਜਨਮ ਹੋਇਆ ਸੀ ਉਹ ਹੋਇਆ ਸੀ ਐਨਵਾਰੀ, ਇਹਨਾਂ ਦੇ ਪਿੰਡ ਦਾ ਨਾਂ ਸੀ ਐਨੀਵਾਰੀ ਜਾਂ ਐਨਵਾਰੀ ਕਹਿ ਸਕਦੇ ਆ, ਬਾਇਲਸਾ ਸਟੇਟ ਸੀ ਤੇ ਜੋ ਦੇਸ਼ ਸੀ ਉਹ ਨਾਈਜੀਰੀਆ ਸੀ। ਇਹ ਸਮੇਂ ਹੈਗਾ ਵਾ ਜੀ ਤੇ 3 ਫਰਵਰੀ 1974 ਦਾ ਟਾਈਮ ਆ। ਤੇ ਅਫਰੀਕਾ ਹੋ ਗਿਆ, ਨਾਈਜੀਰੀਆ ਹੋ ਗਿਆ, ਇੱਥੇ ਨਾ ਬਹੁਤ ਸਾਰੀਆਂ ਟਰਾਈਬਸ ਹੁੰਦੀਆਂ ਵਾ। ਇਸੇ ਤਰ੍ਹਾਂ ਹੀ ਡੈਨੀਅਲ ਵੀ ਇਗਜਾ ਟਰਾਈਬ ਤੋਂ ਬਿਲੋਂਗ ਕਰਦੇ ਆ। ਇਗਜਾ ਟਰਾਈਬ ਤੋਂ ਇੱਕ ਬਹੁਤ ਹੀ ਫੇਮਸ ਸਿੰਗਰ ਵੀ ਬਿਲੋਂਗ ਕਰਦਾ ਵਾ, ਬਰਨਾ ਬੋਏ ਦੇ ਬਾਰੇ ਪੰਜਾਬੀਆਂ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਪਤਾ ਹੋਊਗਾ। ਜਿਨ੍ਹਾਂ ਨੂੰ ਨਹੀਂ ਪਤਾ ਮੈਂ ਦੱਸਦਾ, ਉਹਨਾਂ ਦੇ ਨਾਲ ਸਿੱਧੂ ਦੇ ਵੀ ਗਾਣੇ ਆਏ ਹੋਏ ਆ।
تے اگجا ٹرائب اک اجیہی ٹرائب آ، جداں اپنے پنجابی کلچر دے وچ کبڈی اپنے کلچر دا حصہ وا، اوسے طرح ہی جیہڑی ریسلنگ سی اوہ اگجا ٹرائب دا حصہ وا۔ جیویں کہ اپنے پنجاب دے وچ لوکل طور تے وی کبڈی کھیڈدے آ، ایسے طرح ہی اگجا ٹرائب دا حصہ ہون کر کے ڈینیل وی لوکل طور تے اپنی کشتی وغیرہ کھیڈدے ہوندے سی۔ پر اک دن مڈ 80s دے وچ اوہناں دے پنڈ دا دورہ کرن اک اولمپئن کھڈاری وی آیا سی، جیہدا ناں سی میکیولے اے پاہ۔ اس کھڈاری توں بہت ہی زیادہ پربھاوت ہون توں بعد ڈینیل وی اپنے پروفیشنل طور تے ریسلنگ اوہناں نے جوائن کیتی۔ تے ڈینیل نے اپنی پہلی national champion free style wrestling دے وچ 1990 دے وچ جتی سی۔ تے ایسے طرح ہی 1991 ਦੇ وچ، فیر 93 ਦੇ وچ تے 94 ਦੇ وچ کچھ بہت ہی زیادہ ودھیا گل ہوئی سی۔ اس توں بعد اوہناں دا کبڈی والا وی سفر شروع ہویا سی۔ اپنے کیریئر دی شروعات دے وچ ڈینیل نے بہت ساریاں اچیومنٹاں نوں ارن کیتا، جتیا بہت سارے میچاں نوں وی، تے اس دے کارن ہی اوہناں دے دیش نے اوہناں نوں موقع دتا 1994 دے وچ ہون والیاں کامن ویلتھ گیماں وکٹوریہ کینیڈا دے وچ جو ہوئیاں سی، اوہناں ਦੇ وچ اپنے دیش نوں ریپریزنٹ کرن دا۔ 1994 ਦੇ وچ جدوں کینیڈا پہنچ گئے، اس توں بعد اوہناں دا فیر کبڈی دا سفر وی شروع ہو گیا۔ میں جدوں پرانے میچاں the research کر رہیا سی تے مینوں بہت سارے میچ ایہو جیہے لبھے جنہاں دے وچ اوہ میٹرو پنجابی سپورٹس کلب ولوں کھیڈ رہے سی۔ ایہدے وچ جس طرح کہ تہانوں ساریاں نوں پتا وا کہ ہر کھڈاری دا اک سٹیج نیم ہوندا وا، میدان دے وچ اس نوں کس ناں دے نال جانیا جاندا وا، اوہدا ناں لے کے شعر بولے جاندے آ۔ ایسے طرح ہی فیر ڈینیل دا ناں وی tofaan singh پے گیا۔ میں تہانوں دسنا چاہوں گا کہ طوفان نے ہرجیت براڑ دے ਨਾਲ ਵੀ ਮੈਦਾਨ ਨੂੰ ਸ਼ੇਅਰ ਕੀਤਾ ਵਾ۔ اک بہت پرانا تے بہت پرچلت میچ وی ہیگا وا، تاں میں لنک آ جو اپنے ڈسکرپشن 'ਚ دے دوں گا، یا تسیں سارے مینوں انسٹاگرام تے میسج کر لیو، تہانوں میں اوہدا لنک اوتھے سینڈ کر دوں گا۔ Raja Chohle Wala میری I D آ۔ اوہ میچ ہویا سی حکیم پور کبڈی کپ تے، تے اوتھے جو کبڈیاں، اوہ مطلب اوس ٹائم دے جو میں پرانے میچ دیکھنے شروع کیتے، وی نالج اکٹھی کرنی جدوں میں شروع کیتی، تے میں دیکھیا کہ اودوں جیہڑے کبڈی دے اکٹھ ہوندا سی نا، جیہڑا کبڈی دے میدان دے وچ اکٹھ ہوندا سی بئی، اوہ الگ ہی لیول دا ہوندا سی۔ اوہو جیہا اکٹھ ہن بہت گھٹ میچاں تے دیکھن نوں ملدا۔ میں نہیں کہندا کہ دیکھن نوں ملدا ہی نہیں آ، اجے وی اونے پریمی ہیگے آ، بس کماں 'ਚ رجھے ہوئے آ تے بہت ہی گھٹ۔ جیویں بھلتھ والے میچ تے بہت تکڑا اکٹھ ہویا سی جی، فرندی پور میچ تے بڑا تکڑا اکٹھ ہویا سی، تے اک دو ایہو جیہے میچ ہیگے جنہاں تے اج وی، ایہو میلے ہیگے جنہاں تے اج وی بہت تکڑا اکٹھ ہوندا وا۔ اک پنجابی مول دا کھڈاری نہ ہون کر کے تے اپنی بہترین کھیڈ دا کر کے ڈینیل طوفان بہت جلدی، بہت ہی اگ وانگوں، <laughs> جنگل لگی اگ وانگوں اس ٹائم فیمس ہو گیا۔ تے جدوں کوئی جپھا پاؤندا ہوندا سی تے تہانوں پتا فیر اس ویلے دیاں کلپاں اجے تک ہیگیاں کہ جیتے موڑ نے جپھا پایا سی، یوٹیوب دے اتے اوہ کلپ اجے وی ہیگی آ تے اوس ویڈیو نوں کافی زیادہ ویو ہیگے، میں تھلے ڈسکرپشن دے وچ تہانوں پا دوں گا۔ سو ایداں ہی اپنے کبڈی کیریئر نوں جاری رکھدے ہوئے 1998 ਦੇ ਵਿੱਚ ਤੂਫਾਨ یعنی کہ ڈینیل نے اک اجیہا کم کیتا جو کہ ہر پنجابی کردا، کینیڈا دی PR لے لئی۔ سو گائز، PR ملن توں بعد وی ساڈے طوفان پہلوان نے اپنا جو ریسلنگ دا کیریئر سی اس نوں جاری رکھیا تے سن 2000 ਦੇ وچ سمر اولمپک دے وچ ਕੈਨੇਡਾ ਵਰਗੇ ਏਡੇ ਵੱਡੇ ਦੇਸ਼ ਲਈ ਉਸ ਦਾ ਸਭ ਤੋਂ ਪਹਿਲਾ ਗੋਲਡ ਮੈਡਲ ਓਲੰਪਿਕ ਦੇ ਵਿੱਚ, ਰੈਸਲਿੰਗ ਦੀ ਫੀਲਡ ਦੇ ਵਿੱਚ ਕੈਨੇਡਾ ਨੂੰ ਦਿੱਤਾ, ਜਿਤਾ ਕੇ ਦਿੱਤਾ, ਆਪਣੇ ਨਾਲ ਲੈ ਕੇ ਆਇਆ, ਯਾਨੀ ਕਿ ਕਹਿ ਸਕਦੇ ਆਂ ਵੀ ਸਭ ਤੋਂ ਪਹਿਲਾ। ਤੇ ਕੈਨੇਡਾ ਦੇ ਇਤਿਹਾਸ ਵਿੱਚ ਜਿੱਥੇ ਵੀ ਹੁਣ ਕਿਤੇ ਵੀ ਸਰਚ ਕੀਤਾ ਜਾਊਗਾ ਤੇ ਸਭ ਤੋਂ ਪਹਿਲਾਂ ਰੈਸਲਿੰਗ ਵਿੱਚ ਗੋਲਡ ਮੈਡਲ ਕਿਹਨੇ ਜਿੱਤਿਆ ਸੀ, ਤੇ ਸਾਡੇ tofaan singh ਯਾਨੀ ਕਿ ਡੈਨੀਅਲ ਇਗਲੀ ਦਾ ਨਾਂ ਉੱਭਰ ਕੇ ਸਾਹਮਣੇ ਆਊਗਾ। ਗੂਗਲ ਤੇ ਸਰਚ ਮਾਰ ਕੇ ਤੁਸੀਂ ਵੀ ਵੇਖ ਲਿਓ ਵੀ ਸਭ ਤੋਂ ਪਹਿਲਾਂ ਰੈਸਲਿੰਗ ਵਿੱਚ ਕੈਨੇਡਾ ਦੇ ਲਈ ਕਿਹਨੇ ਜਿੱਤਿਆ ਵਾ ਜੀ ਗੋਲਡ ਮੈਡਲ। ਤੇ ਗੋਲਡ ਮੈਡਲ ਜਿੱਤਣ ਤੋਂ ਬਾਅਦ ਫਿਰ ਡੈਨੀਅਲ ਨੇ, ਯਾਨੀ ਕਿ tofaan singh ਨੇ 2004 ਦੇ ਵਿੱਚ ਰਿਟਾਇਰਮੈਂਟ ਲੈ ਲਈ। ਤੇ ਉਹਨਾਂ ਦਾ ਇੱਕ ਸੁਪਨਾ ਸੀ ਕਿ ਆਪਣੇ ਪਿੰਡ, ਯਾਨੀ ਕਿ ਜਿੱਥੋਂ ਉੱਠੇ ਸੀ, ਉਹ ਕਾਫੀ ਰੂਰਲ ਏਰੀਆ ਸੀ, ਕਾਫੀ ਮਤਲਬ ਗਰੀਬ ਜਗ੍ਹਾ ਕਹਿ ਸਕਦੇ ਹਾਂ, ਹੈ ਨਾ। ਤੇ ਉਹਨਾਂ ਦਾ ਇੱਕ ਸੁਪਨਾ ਸੀ ਕਿ ਉਹ ਆਪਣੇ ਪਿੰਡ ਵਾਸਤੇ ਸੁਪਨਾ ਬਣਾਉਣ, ਜੋ ਕਿ ਉਹਨਾਂ ਨੇ 2006 ਦੇ ਵਿੱਚ ਪੂਰਾ ਕੀਤਾ। ਪਰ ਗੱਲ ਇਹ ਹੈ ਕਿ ਹੁਣ ਉਹ ਕਿੱਥੇ ਨੇ, ਹੁਣ ਉਹ ਕੀ ਕਰ ਰਹੇ ਨੇ, ਤੇ ਉਹਦੀ ਜਾਣਕਾਰੀ ਵੀ ਤੁਹਾਨੂੰ ਦਊਂਗਾ, ਉਹ ਤੁਹਾਨੂੰ ਆਪੇ ਮਿਲ ਜਾਣੀ ਹੈ। ਤੁਸੀਂ ਬਸ ਆਹ ਜਿਹੜੀ ਉਹਨਾਂ ਦੀ ਆਈਡੀ ਆ, ਉਹਨਾਂ ਦਾ ਨਾ ਇੰਸਟਾਗ੍ਰਾਮ ਅਕਾਊਂਟ ਆ, ਕੋਈ ਜ਼ਿਆਦਾ ਫੋਲੋਵਰ ਨਹੀਂ ਹੈਗੇ। ਤੇ ਤੁਹਾਡਾ ਸਾਰਿਆਂ ਨੂੰ ਇੱਕ ਮੇਰੀ ਰਿਕਵੈਸਟ ਵੀ ਆ ਕਿ ਤੁਸੀਂ ਪਲੀਜ਼ ਆਹ ਵਾਲੀ ਆਈਡੀ ਤੇ ਜਾ ਕੇ ਉਹਨਾਂ ਨੂੰ ਜ਼ਰੂਰ ਲਵ ਫਰੋਮ ਪੰਜਾਬ ਤੇ ਕਬੱਡੀ ਦੇ ਕਮੈਂਟ ਜ਼ਰੂਰ ਕਰਿਓ। ਜੋ ਵੀ ਤੁਹਾਡੇ ਦਿਲ 'ਚ ਉਹਨਾਂ ਲਈ ਰਿਸਪੈਕਟ ਹੈਗੀ ਹੈ, ਜ਼ਰੂਰ ਜ਼ਾਹਿਰ ਕਰਿਓ। ਤੇ ਪਲੀਜ਼ ਆਹ ਜੋ ਆਈਡੀ ਸ਼ੋਅ ਹੋ ਰਹੀ ਆ, ਇਸ ਤੇ ਜਾ ਕੇ ਜ਼ਰੂਰ ਕਰਿਓ। ਬਾਕੀ ਮੇਰੀ ਵੀ ਇਹ ਇਸ ਪ੍ਰਕਾਰ ਦੀ ਪਹਿਲੀ ਵੀਡੀਓ ਸੀ। ਮੇਰੇ ਕੋਲ ਹੋਰ ਵੀ ਬਹੁਤ ਸਾਰੇ ਟੌਪਿਕ ਹੈਗੇ ਆ, ਬਹੁਤ ਹੋਰ ਸਾਰੇ ਖਿਡਾਰੀਆਂ ਦਾ ਵੀ ਮੈਂ ਸਰਚ ਕਰਕੇ ਰੱਖੀ ਹੋਈ ਆ। ਤੇ ਮੈਂ ਜ਼ਿਆਦਾ ਵੀਡੀਓ ਲੰਮੀ ਤਾਂ ਨਹੀਂ ਕੀਤੀ, ਮੈਨੂੰ ਪਤਾ ਨਹੀਂ ਵੀਡੀਓ ਜ਼ਿਆਦਾ ਚੱਲਣੀ ਆ ਕਿ ਨਹੀਂ ਚੱਲਣੀ, ਪਰ ਜੇ ਇਸ ਵੀਡੀਓ ਦੇ ਉੱਤੇ ਲਗਭਗ 1000 ਨਹੀਂ, 2000 ਲਾਈਕ ਤੇ 4000 ਕਮੈਂਟ ਤੇ 1 ਲੱਖ ਵਿਊ ਹੋ ਜਾਂਦੇ ਆ, ਤੇ ਫਿਰ ਮੈਂ ਬਾਕੀ ਵੀਡੀਓ ਵੀ ਰਿਲੀਜ਼ ਕਰ ਦੂੰਗਾ। ਮੇਰੇ ਕੋਲ ਬਹੁਤ ਸਾਰੇ ਟੌਪਿਕ ਪਏ ਆ, ਜਿਵੇਂ ਕਿ ਮੀਕ ਸੈਟਲ ਹੋ ਗਿਆ, ਜੈਰੋ ਸ਼ਾਵੇਜ਼, ਸ਼ਾਵੇਜ਼ ਬ੍ਰਦਰ ਹੋ ਗਏ, ਹੈ ਨਾ। ਤੇ ਇਹਨਾਂ ਦੇ ਉੱਤੇ ਵੀ ਆਪਾਂ ਬਣਾਉਣ ਦੀ ਮੈਂ ਕੋਸ਼ਿਸ਼ ਕਰੂੰਗਾ। ਫਿਰ ਹੋਰ ਵੀ ਖਿਡਾਰੀ ਹੈਗੇ ਆ, ਵੀ ਇਹ ਨਹੀਂ ਆ ਵੀ ਮੈਂ ਹੁਣ ਸਾਰੇ ਨਾਂ ਦੱਸ ਦੇ, ਇਹ ਨਾ ਹੋਵੇ ਮੇਰਾ ਆਈਡੀਆ ਚੋਰੀ ਕਰ ਲਏ ਕੋਈ ਸਾਰੇ, ਹੈ ਨਾ। ਬਾਕੀ ਵਾਧੂ ਬੈਠੇ ਆ ਕਾਪੀ ਕਰਨ ਵਾਲੇ। ਦੱਸੂਗਾ ਤੁਹਾਨੂੰ ਨਹੀਂ, ਸਿੱਧਾ ਤੁਹਾਨੂੰ ਦਿਖਾਊਂਗਾ ਹੀ। ਤੇ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਵੀਡੀਓ ਕਿਵੇਂ ਦੀ ਲੱਗੀ ਆ ਤੁਹਾਨੂੰ ਉਹ ਵੀ ਦੱਸਿਓ। ਤੇ ਵੀਡੀਓ ਵਿੱਚ ਮੇਰੇ ਕੋਲ ਬਹੁਤ ਸਾਰੀਆਂ ਗਲਤੀਆਂ ਹੋਈਆਂ ਹੋਣਗੀਆਂ, ਪਲੀਜ਼ ਮੈਨੂੰ ਮਾਫ ਕਰਿਓ, ਕਿਉਂਕਿ ਮੇਰੀ ਇਹ ਸਟਾਈਲ ਦੀ ਮੇਰੀ ਪਹਿਲੀ ਵੀਡੀਓ ਆ ਤੇ ਮੇਰੇ ਕੋਲ ਜੁਗਾੜਮੈਂਟ ਵੀ ਨਹੀਂ ਇੰਨਾ ਹੈਗਾ ਤੇ ਕੰਪਿਊਟਰ ਵੀ ਮੇਰਾ ਇੰਨਾ ਪਾਵਰਫੁਲ ਨਹੀਂ ਆ ਕਿ ਗ੍ਰਾਫਿਕ ਟਾਈਪ ਵੀਡੀਓ ਬਣਾ ਸਕੇ, ਤੁਹਾਨੂੰ ਵੀਡੀਓ ਸ਼ੋਅ ਹੋਣ ਜਦੋਂ ਵੀਡੀਓ ਪਲੇ ਹੋਵੇ, ਹੈ ਨਾ। ਤੇ ਇੰਨਾ ਉਹ ਹੈਗਾ ਉਹ, ਪਰ ਇੰਨਾ ਪਾਵਰਫੁਲ ਨਹੀਂ ਹੈਗਾ ਕਿ ਉਹ ਸਾਰਾ ਕੁਝ ਕਰੇ। ਤੱਤਾ ਬੜਾ ਨਾਲ ਗਰਮੀ ਹੋ ਗਈ ਆ। ਬਾਕੀ ਮੈਨੂੰ ਇਜਾਜ਼ਤ ਦਿਓ, ਮਿਲਦੇ ਹਾਂ ਕਿਸੇ ਹੋਰ ਦਿਨ। ਉਦੋਂ ਤੱਕ ਲਈ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।